ਜਿਹੜਾ ਸ਼ਹਿਰ ਮੋਹਾਲੀ ਦੇ ਵਿੱਚ ਸਫਾਈ ਸੇਵਕਾਂ ਤੇ ਗਾਰਬੇਜ ਕਲੈਕਟਰ ਦੀ ਲਗਾਤਾਰ ਹੜਤਾਲ ਚੱਲ ਰਹੀ ਸੀ ਲੰਮੇ ਸਮੇਂ ਦੀ, ਅੱਜ ਤੀਜਾ ਦਿਨ ਸੀਗਾ। ਚੱਲ ਰਹੀ ਹੜਤਾਲ ਤੀਜੇ ਦਿਨ ਵਿੱਚ ਦਾਖਲ ਹੋਈ। ਚੱਲ ਰਹੇ ਧਰਨੇ ਵਿੱਚ ਸਾਡੇ ਮਰਹੂਮ ਨੇਤਾ, ਸਾਡਾ ਸਾਥੀ ਇੱਕ ਸਫਾਈ ਸੇਵਕ ਧਰਨੇ ਵਿੱਚ ਹਾਰਟ ਅਟੈਕ ਆਉਣ ਦੇ ਕਾਰਨ ਉਹਨਾਂ ਦੀ ਮੌਤ ਹੋ ਗਈ। ਸਾਡੇ ਨਾਲ ਯੂਨੀਅਨ ਦੇ ਆਗੂ ਨੂੰ ਬੁਲਾ ਕੇ ਮੀਟਿੰਗ ਕੀਤੀ ਗਈ ਹੈ, ਜਿਸ ਦੇ ਜੋ ਅੱਜ ਦੀ ਮੀਟਿੰਗ ਹੈ ਬੜੇ ਹੀ ਚੰਗੇ ਮਾਹੌਲ ਦੇ ਵਿੱਚ ਹੋਈ ਹੈ। ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਸਾਡੀ ਮੰਗਾਂ, ਇੱਕ ਇੱਕ ਕਰਕੇ ਮੰਗਾਂ ਤੇ ਸਾਨੂੰ ਬੜਾ ਚੰਗਾ ਭਰੋਸਾ ਤੇ ਵਿਸ਼ਵਾਸ ਦਿੱਤਾ ਮੰਨਣ ਦਾ, ਜਿਵੇਂ
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਹੈ, ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਪਵਨ ਜੀ, ਜਿਹੜਾ ਤੁਹਾਡਾ ਅੱਜ ਹੜਤਾਲ ਚੱਲ ਰਹੀ ਸੀ, ਕੀ ਸਿੱਟਾ ਨਿਕਲਿਆ ਜੀ?
ਮੈਂ ਧੰਨਵਾਦੀ ਹਾਂ ਆਪਦੇ ਚੈਨਲ ਦਾ ਕਿ ਜਿਹੜਾ ਸ਼ਹਿਰ ਮੋਹਾਲੀ ਦੇ ਵਿੱਚ ਸਫਾਈ ਸੇਵਕਾਂ ਤੇ ਗਾਰਬੇਜ ਕਲੈਕਟਰ ਦੀ ਲਗਾਤਾਰ ਹੜਤਾਲ ਚੱਲ ਰਹੀ ਸੀ ਲੰਮੇ ਸਮੇਂ ਦੀ, ਅੱਜ ਤੀਜਾ ਦਿਨ ਸੀਗਾ। ਚੱਲ ਰਹੀ ਹੜਤਾਲ ਤੀਜੇ ਦਿਨ ਵਿੱਚ ਦਾਖਲ ਹੋਈ ਸੀਗੀ। ਇਹ ਵੀ ਦੱਸਣਾ ਚਾਹੁੰਦਾ ਕਿ ਕੱਲ ਚੱਲ ਰਹੇ ਧਰਨੇ ਵਿੱਚ ਸਾਡੇ ਮਰਹੂਮ ਨੇਤਾ, ਸਾਡਾ ਸਾਥੀ ਇੱਕ ਸਫਾਈ ਸੇਵਕ ਧਰਨੇ ਵਿੱਚ ਹਾਰਟ ਅਟੈਕ ਆਉਣ ਦੇ ਕਾਰਨ ਉਹਨਾਂ ਦੀ ਮੌਤ ਹੋ ਗਈ। ਭਗਵਾਨ ਵਾਲਮੀਕੀ ਜੀ ਦੇ ਚਰਨਾਂ 'ਚ ਜਾ ਬਿਰਾਜੇ। ਅੱਜ ਸਮਾਜ ਦੇ ਵਿੱਚ ਬੜਾ ਗੁੱਸਾ, ਬੜਾ ਰੋਸ ਸੀਗਾ। ਸ਼ਹਿਰ ਦੇ ਹਾਲਾਤ ਖਰਾਬ ਹੋਣੇ ਸੀਗੇ। ਸ਼ਹਿਰ ਤੀਜੇ ਦਿਨ ਚੱਲ ਰਹੀ ਹੜਤਾਲ ਦੇ ਵਿੱਚ ਵੈਸੇ ਹੀ ਸਫਾਈ ਦੀ ਬਹੁਤ ਹੀ ਪਰੇਸ਼ਾਨੀਆਂ ਸ਼ਹਿਰ ਵਾਸੀਆਂ ਨੂੰ ਆ ਰਹੀ ਹੈ। ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਅੱਜ ਪ੍ਰਸ਼ਾਸਨ ਵੱਲੋਂ ਮੁੜ ਦੂਜੀ ਮੀਟਿੰਗ ਕਰਵਾਈ ਗਈ। ਇੱਕ ਮੀਟਿੰਗ ਸਾਡੀ ਕੱਲ ਹੋਈ ਸੀਗੀ ਮਾਨਯੋਗ ਐਮਐਲਏ ਸਾਹਿਬ ਦੇ ਨਾਲ, ਕੁਝ ਮੰਗਾਂ ਤੇ ਸਹਿਮਤੀ ਬਣੀ ਸੀ, ਕੁਝ ਰਹਿ ਗਈ ਸੀਗੀ, ਕੋਈ ਸਿੱਟਾ ਨਹੀਂ ਨਿਕਲਿਆ ਸੀ ਕੱਲ। ਲੇਕਿਨ ਅੱਜ ਮੁੜ ਪ੍ਰਸ਼ਾਸਨ ਵੱਲੋਂ ਸਾਡੇ ਨਾਲ ਯੂਨੀਅਨ ਦੇ ਆਗੂ ਨੂੰ ਬੁਲਾ ਕੇ ਮੀਟਿੰਗ ਕੀਤੀ ਗਈ ਹੈ, ਜਿਸ ਦੇ ਜੋ ਅੱਜ ਦੀ ਮੀਟਿੰਗ ਹੈ ਬੜੇ ਹੀ ਚੰਗੇ ਮਾਹੌਲ ਦੇ ਵਿੱਚ ਹੋਈ ਹੈ। ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਸਾਡੀ ਮੰਗਾਂ, ਇੱਕ ਇੱਕ ਕਰਕੇ ਮੰਗਾਂ ਤੇ ਸਾਨੂੰ ਬੜਾ ਚੰਗਾ ਭਰੋਸਾ ਤੇ ਵਿਸ਼ਵਾਸ ਦਿੱਤਾ ਮੰਨਣ ਦਾ, ਜਿਵੇਂ ਕਿ ਸਭ ਤੋਂ ਪਹਿਲੀ ਮੰਗ ਸੀ ਕਿ ਸਾਡੀ ਵੀ ਜਿਨ੍ਹਾਂ ਨੂੰ ਲਗਾਤਾਰ ਕੰਮ ਕਰਦੇ ਨੂੰ 3 ਸਾਲ ਹੋ ਗਏ ਆ, ਜਿਹੜੇ ਡੀਸੀ ਰੇਟ ਤੇ ਭਰਤੀ ਕੀਤੇ ਗਏ ਸੀ ਸਫਾਈ ਕਰਮਚਾਰੀ, ਉਹਨਾਂ ਨੂੰ ਰੈਗੂਲਰ ਕਰਨ ਦਾ ਜਿਹੜਾ ਮਤਾ ਉਹ ਆਉਣ ਵਾਲੀ ਹਾਊਸ ਦੇ ਵਿੱਚ ਲਿਆ ਕੇ ਪਾਸ ਕਰਵਾਇਆ ਜਾਵੇਗਾ। ਨੰਬਰ 2 ਤੇ ਜਿਹੜੀ ਤਨਖਾਹ ਵਾਲੀ ਗੱਲ ਸੀਗੀ ਵੀ ਇਹਨਾਂ ਦੀ ਤਨਖਾਹਾਂ ਵਿੱਚ ਵਾਧਾ ਕੀਤਾ ਜਾਵੇ ਸਫਾਈ ਸੇਵਕਾਂ ਦੀਆਂ, ਤਾਂ ਕੱਲ ਮਾਨਯੋਗ ਐਮਐਲਏ ਸਾਹਿਬ ਨੇ ਵੀ ਭਰੋਸਾ ਦਿੱਤਾ ਸੀਗਾ। ਉਹਨਾਂ ਦੀ ਗੱਲਬਾਤ ਸਰਕਾਰ ਨਾਲ ਚੱਲ ਰਹੀ ਹੈ, ਵਿਧਾਨ ਸਭਾ 'ਚ ਉਹਨਾਂ ਨੇ ਮੁੱਦਾ ਚੁੱਕਿਆ ਸੀਗਾ ਇਹ ਵੀ ਬਹੁਤ ਹੀ ਜਲਦ। ਉਹਨਾਂ ਨੇ ਅੱਜ ਵੀ ਸਰਕਾਰ ਨਾਲ ਗੱਲਬਾਤ ਕੀਤੀ ਹੈ, ਮੰਤਰੀਆਂ ਨਾਲ, ਸਰਕਾਰਾਂ ਨਾਲ। ਇਹ ਜਿਹੜੀ ਇਹਨਾਂ ਦੀ ਤਨਖਾਹ ਹੈ 18,000, ਬਹੁਤ ਹੀ ਜਲਦ ਇਹ ਸਰਕਾਰ ਵੱਲੋਂ ਪਾਸ ਹੋ ਕੇ ਇਹ ਲਾਗੂ ਕੀਤੀ ਜਾਵੇਗੀ। ਤੇ ਜਿਹੜਾ ਆਨਲਾਈਨ ਹਾਜ਼ਰੀ ਲਗਾਉਣ ਦਾ ਜਿਹੜਾ ਕੋਡ ਸਾਡੇ ਉੱਪਰ ਲਾਇਆ ਜਾ ਰਿਹਾ ਸੀਗਾ, ਇਹ ਵੀ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਰੱਦ ਕਰ ਦਿੱਤਾ ਗਿਆ ਜਦੋਂ ਉੱਤੇ ਕੋਈ ਫੈਸਲਾ ਨਹੀਂ ਹੁੰਦਾ। ਤੇ ਜਿਹੜੀ ਨਗਰ ਨਿਗਮ ਸਾਡੀ ਹੱਦਬੰਦੀ ਵਧੀ ਹੈ, ਨਗਰ ਨਿਗਮ ਦੀ ਹੱਦਬੰਦੀ ਵਧਣ ਕਾਰਨ ਸਾਡੀ ਮੰਗ ਸੀਗੀ ਵੀ 1500 ਸਫਾਈ ਸੇਵਕਾਂ ਦੀ ਹੋਰ ਰੈਗੂਲਰ ਭਰਤੀ ਕੀਤੀ ਜਾਵੇ, ਤਾਂ ਕਮਿਸ਼ਨਰ ਸਾਹਿਬ ਵੱਲੋਂ ਭਰੋਸਾ ਦਿੱਤਾ ਗਿਆ ਹੈ ਕਿ ਜੋ ਜਲੰਧਰ 'ਚ ਜਿਵੇਂ ਭਰਤੀ ਹੋਈ ਹੈ, ਰੈਗੂਲਰ ਭਰਤੀ ਜੇ ਉੱਥੇ ਹੋਈ ਹੈ, ਜੇ ਸਰਕਾਰ ਦੇ ਹੁਕਮ ਹੋਣਗੇ ਇੱਥੇ, ਤਾਂ ਜਦੋਂ ਵੀ ਭਰਤੀ ਕੀਤੀ ਜਾਵੇਗੀ, ਇੱਥੇ ਵੀ ਰੈਗੂਲਰ ਭਰਤੀ ਕੀਤੀ ਜਾਵੇਗੀ, ਉਹਨਾਂ ਨੇ ਭਰੋਸਾ ਦਿੱਤਾ।
ਤੇ ਜਿਹੜੀ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਸੀਗਾ ਬਰਾਬਰ ਕੰਮ ਬਰਾਬਰ ਤਨਖਾਹ ਦਾ, ਉਹ ਮਾਨਯੋਗ ਐਮਐਲਏ ਸਾਹਿਬ ਨੇ ਭਰੋਸਾ ਦਿੱਤਾ ਕਿ ਉਹ ਵਿਧਾਨ ਸਭਾ 'ਚ ਮੁੱਦਾ ਚੁੱਕਣਗੇ ਇਹਨੂੰ ਲਾਗੂ ਕਰਵਾਉਣ ਦਾ। ਤੇ ਜਿਹੜੀ ਡੋਰ ਟੂ ਡੋਰ ਕੂੜਾ ਚੁੱਕਣ ਦਾ ਠੇਕਾ ਨੇ ਦਿੱਤਾ ਸੀਗਾ, ਗੱਡੀਆਂ ਲਾਉਣ ਦੀ ਕਾਰਵਾਈ ਸੀਗੀ, ਜਿਹੜਾ ਕੱਲ੍ਹ ਉਦਘਾਟਨ ਕਰ ਰਹੇ ਸੀਗੇ ਇਹ, ਜਿਹਦਾ ਪੂਰੇ ਸਮਾਜ ਨੇ ਵਿਰੋਧ ਕੀਤਾ, ਸਫਾਈ ਸੇਵਕਾਂ ਨੇ ਵਿਰੋਧ ਕੀਤਾ ਸੀਗਾ, ਉਹ ਵੀ ਇਹਨਾਂ ਨੇ ਫੈਸਲਾ ਲਿਆ ਕਿ ਜਦੋਂ ਤੱਕ ਸਾਡੇ ਪੰਜਾਬ ਰਾਜ ਸਫਾਈ ਕਮਿਸ਼ਨ ਦੇ ਚੇਅਰਮੈਨ ਮਾਨਯੋਗ ਚੰਦਨ ਗਰੇਵਾਲ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਿੰਘ ਨਾਲ ਕੋਈ ਮੰਤਰੀ ਨਾਲ ਮੀਟਿੰਗ ਨਹੀਂ ਹੁੰਦੀ, ਸਰਕਾਰ ਨਾਲ ਮੀਟਿੰਗ ਨਹੀਂ ਹੁੰਦੀ, ਕੋਈ ਫੈਸਲਾ ਨਹੀਂ ਹੁੰਦਾ ਉੱਪਰ, ਉਦੋਂ ਤੱਕ ਇਹ ਸ਼ਹਿਰ ਵਿੱਚ ਕੋਈ ਉਦਘਾਟਨ ਨਹੀਂ ਕੀਤਾ ਜਾਵੇਗਾ, ਗੱਡੀਆਂ ਨਹੀਂ ਚਲਾਈਆਂ ਜਾਣਗੀਆਂ। ਤੇ ਇਹ ਸਾਰੀਆਂ ਮੰਗਾਂ ਨੂੰ ਲੈ ਕੇ ਲਿਖਤੀ ਹੁਣ ਕਮਿਸ਼ਨਰ ਸਾਹਿਬ ਵੱਲੋਂ ਦਿੱਤਾ ਜਾਵੇਗਾ। ਇਸ ਲਈ ਉਹਨਾਂ ਵੱਲੋਂ ਦਿੱਤੇ ਗਏ ਭਰੋਸੇ ਤੋਂ ਬਾਅਦ, ਮਾਨਯੋਗ ਐਮਐਲਏ ਵੱਲੋਂ ਦਿੱਤੇ ਗਏ ਭਰੋਸੇ ਤੋਂ ਬਾਅਦ ਇਹ ਜਿਹੜੀ ਚੱਲ ਰਹੀ ਹੜਤਾਲ ਹੈ, ਇਸ ਨੂੰ 15 ਦਿਨਾਂ ਲਈ ਮੁਲਤਵੀ ਕੀਤਾ ਗਿਆ ਹੈ। ਜੇ 15 ਦਿਨਾਂ ਵਿੱਚ ਕੋਈ ਠੋਸ ਕਦਮ ਨਾ ਲਿਆ ਗਿਆ ਤੇ ਜੇ ਦੁਬਾਰਾ ਸੰਘਰਸ਼ ਕਰਨ ਦੀ ਲੋੜ ਪਈ ਤਾਂ ਸਫਾਈ ਸੇਵਕ ਵੱਲੋਂ ਮੁੜ ਹੜਤਾਲ ਸ਼ੁਰੂ ਕੀਤੀ ਜਾਵੇਗੀ। ਅਸੀਂ ਚਾਹੁੰਦੇ ਸੀਗੇ ਵੀ ਸਾਡਾ ਜਿਹੜਾ ਸਫਾਈ ਮਜ਼ਦੂਰ ਧਰਨੇ 'ਚ ਉਹਨਾਂ ਦੀ ਮੌਤ ਹੋਈ ਹੈ, ਉਹਨਾਂ ਨੂੰ ਧਰਨੇ ਵਿੱਚ ਲਿਆ ਕੇ ਸਾਰੇ ਸਮਾਜ ਵੱਲੋਂ ਸ਼ਰਧਾਂਜਲੀ ਅਰਪਿਤ ਕਰਨੀ ਸੀਗੀ। ਇਹ ਮੈਸੇਜ ਜ਼ਰੂਰ ਦਿੱਤਾ ਗਿਆ ਸੀਗਾ। ਲੇਕਿਨ ਜਦੋਂ ਇਹ ਖਬਰ ਪ੍ਰਸ਼ਾਸਨ ਵਿੱਚ ਫੈਲੀ, ਪੁਲਿਸ ਪ੍ਰਸ਼ਾਸਨ ਵਿੱਚ ਫੈਲੀ, ਤਾਂ ਉਹਨਾਂ ਨੇ ਉਹਨਾਂ ਦੇ ਘਰ ਖਰੜ ਵਿਖੇ ਪੂਰੀ ਪੁਲਿਸ ਫੋਰਸ ਲਾ ਦਿੱਤੀ ਤੇ ਉੱਥੇ ਰੋਕ ਲਾ ਦਿੱਤਾ, ਉਹਨਾਂ ਦੀ ਬੋਡੀ ਇੱਥੇ ਨਹੀਂ ਆਉਣ ਦਿੱਤੀ ਗਈ। ਅਸੀਂ ਉਹਨਾਂ ਨੂੰ ਕਿਹਾ ਕਿ ਵੀ ਅਸੀਂ ਸਿਰਫ ਇੱਥੇ ਅੱਧੇ ਘੰਟੇ ਵਾਸਤੇ ਲਿਆਉਣਾ, ਫਿਰ ਉਹਨਾਂ ਦਾ ਸੰਸਕਾਰ ਕਰਨਾ ਹੈ, ਲੇਕਿਨ ਇਹਨਾਂ ਨੇ ਉੱਥੇ ਪੁਲਿਸ ਫੋਰਸ ਲਾਈ ਹੋਈ ਹੈ, ਉਹਨਾਂ ਨੂੰ ਬੋਡੀ ਨਹੀਂ ਆਉਣ ਦਿੱਤੀ। ਲੇਕਿਨ ਇਸ ਦੇ ਇਵਜ ਵਿੱਚ ਇਹਨਾਂ ਨੇ ਸਾਡੀਆਂ ਮੰਗਾਂ ਜ਼ਰੂਰ ਪ੍ਰਵਾਨ ਕੀਤੀਆਂ ਹੈ। ਇਸ ਕਰਕੇ ਸਾਡੀਆਂ ਸਫਾਈ ਸੇਵਕਾਂ ਦੀਆਂ ਮੰਗਾਂ ਨਾਲ ਸੰਬੰਧਿਤ ਜਿਹੜਾ ਸ਼ਹਿਰ ਦੇ ਹਾਲਾਤ ਵੀ ਖਰਾਬ ਹੋ ਰਹੇ ਸੀਗੇ। ਹੁਣ ਅਸੀਂ ਪਰਿਵਾਰ ਕੋਲ ਜਾਵਾਂਗੇ, ਸਾਰੇ ਸਫਾਈ ਸੇਵਕ ਉੱਥੇ ਜਾਵਾਂਗੇ ਤੇ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਾਂਗੇ ਤੇ ਉਹਨਾਂ ਦਾ ਸੰਸਕਾਰ ਵੀ ਕੀਤਾ ਜਾਵੇਗਾ।
ਧੰਨਵਾਦ ਪਵਨ ਜੀ। ਪਵਨ ਜੀ, ਮੋਹਨ ਜੀ ਤੇ ਜਿਹੜੇ ਨਾਲ ਹੋਰ ਤੁਹਾਡੇ ਲੀਡਰ ਸਾਹਿਬਾਨ ਨੇ। ਸਾਡੀ ਅੱਜ ਪਹਿਲਾਂ ਐਮਐਲਏ ਸਾਹਿਬ ਨਾਲ ਅਸੀਂ ਗੱਲਬਾਤ ਕੀਤੀ ਸੀ, ਸਰਕਾਰ ਦੇ ਲੈਵਲ ਤੇ ਵੀ ਕੀਤੀ ਸੀ। ਸਾਡੇ ਨਾਲ ਬਾਬੂ ਸਾਹਿਬ ਖੜੇ ਨੇ ਡੀਐਸਪੀ, ਇਹਨਾਂ ਦੇ ਨਾਲ ਵੀ। ਫਿਰ ਅਸੀਂ ਹੁਣ ਫਿਰ ਬੈਠ ਕੇ ਸਾਰਿਆਂ ਨੇ ਵਿਚਾਰ ਵਟਾਂਦਰਾ ਕੀਤਾ ਹੈ। ਇਹਨਾਂ ਨੇ ਕਾਫੀ ਮੰਗਾਂ ਨੇ ਜਿਹੜੀਆਂ ਤੁਹਾਡੀਆਂ, ਉਹ ਸਾਨੂੰ ਦਿੱਤੀਆਂ ਨੇ। ਇਹਦੇ ਵਿੱਚ ਜਿਹੜੇ ਵੀ ਮੋਟੇ ਮੋਟੇ ਪੁਆਇੰਟ ਨੇ, ਮੈਂ ਤੁਹਾਨੂੰ ਦੱਸ ਦਿੰਦਾ, ਸਾਰੇ ਦੇ ਸਾਰੇ ਅਸੀਂ ਸਰਕਾਰ ਦੇ ਲੈਵਲ ਤੇ ਗੱਲ ਕਰਾਂਗੇ। ਗੱਲ ਤਾਂ ਇਹ ਹੈ ਕਿ ਜਿਹੜੇ ਰੇਟ ਕੰਟਰੈਕਟ ਤੇ ਜਿਹੜੇ ਲੋਕ ਨੇ, ਜਿਹੜੇ ਕੱਚੇ ਲੋਕ ਨੇ, ਜੋ ਉਹਨੂੰ ਆਪਾਂ ਪੱਕੇ ਕਰ ਸਕਦੇ ਹਾਂ, ਰੈਗੂਲਰ ਕਰਨ ਦੇ ਲਈ, ਉਹ ਅਸੀਂ ਸਰਕਾਰ ਦੇ ਨਾਲ ਉਹਦੀ ਗੱਲ ਕਰਾਂਗੇ। ਇੱਕ ਜਿਹੜਾ ਸਾਰਿਆਂ ਨਾਲੋਂ ਵੱਡਾ ਮੁੱਦਾ ਹੈ ਡੀਸੀ ਰੇਟ ਦਾ, ਕਿ ਡੀਸੀ ਰੇਟ ਜਿਹੜਾ ਆ ਉਹ ਘੱਟ ਹੈ। ਇੰਨੇ ਘੱਟ ਰੇਟ ਦੇ ਵਿੱਚ ਪਰਿਵਾਰ ਪਾਲਣਾ ਤੇ ਬੱਚੇ ਪੜ੍ਹਾਉਣੇ ਬੜੇ ਔਖੇ ਹੁੰਦੇ ਆ। ਸੋ ਦੂਜਾ ਅਸੀਂ ਉਹ ਕੋਸ਼ਿਸ਼ ਕਰ ਰਹੇ ਹਾਂ ਕਿ ਜੇ ਡੀਸੀ ਰੇਟ, ਕਿਉਂਕਿ ਨਾ ਇਹ ਮਸਲਾ ਵੱਡਾ ਮਸਲਾ ਹੈ, ਪੰਜਾਬ ਲੈਵਲ ਦਾ ਮਸਲਾ ਹੈ ਤੇ ਉਹ ਸਰਕਾਰ ਦੇ ਲੈਵਲ ਤੇ ਹੋ ਸਕਦਾ, ਪਰ ਅਸੀਂ ਡੀਸੀ ਰੇਟ ਵਾਲਾ ਜਿਹੜਾ ਹੈ, ਉਹ ਵੀ ਸਰਕਾਰ ਨੂੰ ਨਾਲ ਲਿਖ ਕੇ ਭੇਜਾਂਗੇ। ਇਸ ਤੋਂ ਇਲਾਵਾ ਸਾਡੀ ਸੀ, ਅਸੀਂ ਸਰਕਾਰ ਦੇ ਲੈਵਲ ਤੇ ਡਿਸੀਜਨ ਹੋਇਆ ਸੀ ਕਿ ਅਸੀਂ ਆਪਾਂ ਜਿਹੜੀ ਹਾਜ਼ਰੀ ਹੈ ਉਹ ਅੰਗੂਠਾ ਲਾ ਕੇ ਹੋਏਗੀ, ਐਪ ਦੇ ਨਾਲ ਹੋਏਗੀ। ਉਹ ਜੇ ਅਸੀਂ ਜਿੰਨੀ ਦੇਰ ਤੱਕ ਹੋ ਸਰਕਾਰ ਦੇ ਲੈਵਲ ਤੇ ਕੋਈ ਫੈਸਲਾ ਨਹੀਂ ਹੁੰਦਾ ਗਾ, ਉਹਨੂੰ ਅਸੀਂ ਟੈਂਪਰੇਰੀ ਤੌਰ ਤੇ ਰੋਕਦੇ ਹਾਂ, ਉਹ ਵੀ ਨਹੀਂ ਆਪਾਂ ਕਰਦੇ। ਬਾਕੀ ਇਸ ਤੋਂ ਇਲਾਵਾ ਜਿਹੜਾ ਡੋਰ ਟੂ ਡੋਰ ਕਲੈਕਸ਼ਨ ਵਾਲਾ ਸੀ ਠੇਕਾ, ਉਹ ਟੈਂਪਰੇਰੀ ਤੌਰ ਤੇ ਕੱਲ੍ਹ ਦੀਆਂ ਗੱਡੀਆਂ ਨਹੀਂ ਚੱਲੀਆਂ ਗਈਆਂ। ਉਹ ਜਿੰਨੀ ਦੇਰ ਤੱਕ ਸਰਕਾਰ ਨਾਲ ਸਾਡੀ ਗੱਲਬਾਤ ਨਹੀਂ ਹੁੰਦੀ, ਉਹ ਅਸੀਂ ਦੇਖ ਲੈਂਦੇ ਹਾਂ, ਉਦੋਂ ਤੱਕ ਅਸੀਂ ਉਹ ਸਾਰਾ ਰੋਕ ਕੇ ਰੱਖਾਂਗੇ। ਮੋਹਾਲੀ ਦੀ ਹੱਦ ਵਧੀ ਹੈ, ਉਹਦੇ 'ਚ ਵੀ ਆਪਾਂ ਨੂੰ ਹੋਰ ਮੈਨ ਪਾਵਰ ਦੀ ਲੋੜ ਹੈ, ਨਵੇਂ ਲੋਕਾਂ ਦੀ ਲੋੜ ਹੈ, ਤੇ ਉਹਦੇ 'ਚ ਵੀ ਆਪਾਂ ਦੇਖਾਂਗੇ ਜਿੰਨੀ ਵੀ ਆਪਾਂ ਅੱਗੇ ਨਵੀਂ ਭਰਤੀ ਹੁੰਦੀ ਹੈ, ਸੋ ਉਹ ਭਰਤੀ ਵੀ ਅੱਗੇ ਨਵੀਂ ਹੋਏਗੀ। ਇਸ ਤੋਂ ਇਲਾਵਾ ਦੋ ਤਿੰਨ ਹੋਰ ਛੋਟੀਆਂ ਛੋਟੀਆਂ ਮੰਗਾਂ ਨੇ ਸਾਡੇ ਜਿਹੜੇ ਇੱਥੇ ਰੈਗੂਲਰ ਸਫਾਈ ਨੇ, ਉਹਨਾਂ ਦੀ ਪ੍ਰਮੋਸ਼ਨ ਦੀਆਂ, ਪਰ ਉਹ ਮੇਰੇ ਲੈਵਲ ਤੇ ਹੋਣੀਆਂ ਨੇ, ਉਹ ਅਸੀਂ ਦੇਖ ਲੈਣੀ, ਜਿਹੜੀ ਚੀਜ਼ ਵੀ ਹੋਣ ਵਾਲੀ ਹੈ ਉਹ ਨਾਲ ਦੀ ਨਾਲ ਹੀ ਹੋ ਜਾਏਗੀ। ਤੇ ਤੁਸੀਂ ਸਾਰੇ ਆਪੋ ਆਪਣੇ ਕੰਮਾਂ ਤੇ ਲੱਗੋ, ਕਿਉਂਕਿ ਤੁਸੀਂ ਜੇ ਆਪਦਾ ਕੰਮ ਰੋਕਦੇ ਹੋ ਤੇ ਇੱਕ ਤਾਂ ਸ਼ਹਿਰ, ਚਲੋ ਸ਼ਹਿਰ ਦੇ ਵਿੱਚ ਸਫਾਈ ਨਹੀਂ ਹੁੰਦੀ, ਦੂਜਾ ਆਪਣਾ ਤੁਹਾਡਾ ਵੀ ਰੁਜ਼ਗਾਰ ਮਰਦਾ ਹੈ, ਦਿਹਾੜੀ ਖਰਾਬ ਹੁੰਦੀ ਹੈ। ਤੇ ਤੁਸੀਂ ਆਪਣੇ ਆਪਣੇ ਕੰਮਾਂ ਤੇ ਲੱਗੋ ਤੇ ਤੁਹਾਡੇ ਜਿਹੜੇ ਪ੍ਰਧਾਨ ਨੇ ਉਹ ਲੱਗੇ ਹੋਏ ਨੇ ਤੁਹਾਡੇ ਲਈ ਜ਼ੋਰ ਲਾਉਣ, ਤੇ ਜੇ ਕਿਤੇ ਹੋਏਗਾ, ਜਿੱਥੇ ਵੀ ਕਿਤੇ ਕਮੀ ਹੋਏਗੀ, ਤੁਸੀਂ ਫਿਰ ਦੁਬਾਰਾ ਇਕੱਠੇ ਹੋ ਸਕਦੇ ਹੋ। ਤੇ ਤੁਸੀਂ ਰਲੋ ਤੇ ਆਪਣਾ ਕੰਮ ਕਰੋ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।